ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਆਪਾਂ ਅੱਜ ਬਹੁਤ ਲੰਬੇ ਸਮੇਂ ਬਾਅਦ ਇੱਕ ਵੀਡੀਓ ਲੈ ਕੇ ਆਏ ਹਾਂ ਤੇ ਤਕਰੀਬਨ 7-8 ਮਹੀਨੇ ਹੋ ਗਏ, 7-8 ਮਹੀਨੇ ਪਹਿਲਾਂ ਵੀਡੀਓ ਪਾਈ ਸੀ ਤੇ ਜਿਹੜੀ ਅੱਜ ਵੀਡੀਓ ਤੁਸੀਂ ਦੇਖੋਗੇ ਇਹ ਵੀ 7-8 ਮਹੀਨੇ ਪਹਿਲਾਂ ਦੀ ਤਿਆਰ ਕਰੀ ਹੋਈ ਹੈ ਤੇ ਅਪਲੋਡ ਕਰਨ ਦਾ ਬਸ ਟਾਈਮ ਹੀ ਨਹੀਂ ਲੱਗਿਆ ਹੈਗਾ, ਹਾਲਾਤ ਹੀ ਕੁਛ ਇੱਦਾਂ ਦੇ ਪੈਦਾ ਹੋ ਗਏ ਸੀ। ਚਲੋ ਇਹਦੇ ਬਾਰੇ ਕਦੇ ਬਾਅਦ ਵਿੱਚ ਗੱਲ ਕਰਾਂਗੇ। ਤੇ ਜਿਹੜੀ ਆਪਾਂ ਲਾਸਟ ਵੀਡੀਓ ਪਾਈ ਸੀ ਉਹ ਆਪਾਂ chamkaur sahib ਤੱਕ ਦੀ ਪਾਈ ਸੀ। chamkaur sahib ਤੋਂ ਜਦੋਂ ਸ਼੍ਰੀ guru gobind singh ji ਨੇ ਸਿੰਘਾਂ ਦੇ ਕਹਿਣ ਤੇ chamkaur sahib ਦੇ ਕਿਲ੍ਹੇ ਨੂੰ ਛੱਡ ਦਿੱਤਾ ਸੀ, ਤਾਂ ਉਹ ਜਿਸ ਸਥਾਨ ਤੇ ਆ ਕੇ ਰੁਕੇ ਸੀ, ਜਿਸ ਜੰਡ ਦੇ ਹੇਠਾਂ ਉਹਨਾਂ ਨੇ ਆਰਾਮ ਕੀਤਾ ਸੀ, ਉਸ ਸਥਾਨ ਤੇ ਬਣਿਆ ਜੀ ਗੁਰਦੁਆਰਾ ਸ਼੍ਰੀ ਜੰਡ ਸਾਹਿਬ। ਅੱਜ ਆਪਾਂ ਉਸ ਸਥਾਨ ਤੇ ਜਾਵਾਂਗੇ, ਗੁਰਦੁਆਰਾ ਸ਼੍ਰੀ ਜੰਡ ਸਾਹਿਬ, ਉਹਦੇ ਦਰਸ਼ਨ ਮੇਲੇ ਕਰਾਂਗੇ। ਸੋ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਵੀਡੀਓ ਕਿੱਦਾਂ ਦੀ ਲੱਗਦੀ ਹੈ। ਤੇ ਕਿਉਂਕਿ ਰੀਚ ਬਿਲਕੁਲ ਖਤਮ ਹੋਈ ਹੋਈ ਹੈ, 7-8 ਮਹੀਨੇ ਬਾਅਦ ਦੁਬਾਰਾ ਵੀਡੀਓ ਅਪਲੋਡ ਕਰਨ ਲੱਗੇ ਹਾਂ। ਸੋ ਚੱਲਦੇ ਹਾਂ ਫਿਰ ਆਪਾਂ gurudwara sahib ਜਾ ਕੇ ਦਰਸ਼ਨ ਮੇਲੇ ਕਰਦੇ ਹਾਂ ਤੇ ਨਾਲ ਤੁਹਾਨੂੰ ਕਰਵਾਉਂਦੇ ਹਾਂ। ਆਪਾਂ chamkaur sahib ਤੋਂ ਆਏ ਹਾਂ ਤੇ ਦੋਰਾਹੇ ਵੱਲ ਨੂੰ ਜਾ ਰਹੇ ਸੀ ਨਹਿਰ ਦੇ ਨਾਲ ਨਾਲ। ਇੱਕ ਮਿੰਟ ਕਰਨ। ਤੇ ਤਕਰੀਬਨ chamkaur sahib ਤੋਂ 5-6 ਕਿਲੋਮੀਟਰ ਦੀ ਦੂਰੀ ਤੇ ਇਹ ਸਾਹਮਣੇ ਸਾਨੂੰ ਗੇਟ ਦਿਖਿਆ ਸੀ। ਗੇਟ ਦੇ ਉੱਪਰ ਲਿਖਿਆ ਜੀ ਗੁਰਦੁਆਰਾ ਸ੍ਰੀ ਜੰਡ ਸਾਹਿਬ। ਇਹ ਗੇਟ ਪਾਰ ਕਰਕੇ ਅੱਗੇ ਇਹੀ ਜਿਹੜਾ ਰਸਤਾ ਹੈ ਸਿੱਧਾ ਅੱਗੇ ਫਤਿਹਪੁਰ ਪਿੰਡ ਵੱਲ ਵੀ ਚਲੇ ਜਾਂਦਾ ਤੇ ਇਸੇ ਰਸਤੇ ਤੇ ਹੀ ਤਕਰੀਬਨ ਇਸ ਗੇਟ ਤੋਂ 3-3.5 ਕਿਲੋਮੀਟਰ ਦੀ ਦੂਰੀ ਤੇ ਆ ਗੁਰਦੁਆਰਾ ਸ਼੍ਰੀ ਜੰਡ ਸਾਹਿਬ, ਉਹ ਸਥਾਨ ਜਿੱਥੇ ਸ਼੍ਰੀ guru gobind singh ji ਨੇ chamkaur sahib ਛੱਡਣ ਤੋਂ ਬਾਅਦ ਪਹਿਲੀ ਵਾਰ ਆਰਾਮ ਕੀਤਾ ਸੀ। ਸੋ ਭਾਈ ਚੱਲਦੇ ਹਾਂ ਆਪਾਂ ਇੱਥੋਂ ਤੇ ਜਾ ਕੇ gurudwara sahib ਦੇ ਦਰਸ਼ਨ ਕਰਦੇ ਹਾਂ ਤੇ ਨਾਲ ਉਹ ਜੰਡ ਵੀ ਦੇਖਦੇ ਹਾਂ ਜਿੱਥੇ ਕਿ ਕਿਸੇ ਸਮੇਂ guru gobind singh ji ਬੈਠੇ ਸੀ। ਠੀਕ ਹੈ ਜੀ, ਬਣੇ ਰਹੋ ਵੀਡੀਓ ਤੇ, ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਆ ਕਰੋ। ਚੱਲਦੇ ਹਾਂ ਫਿਰ ਆਪਾਂ ਨੂੰ gurudwara sahib. ਇਹ ਸਾਹਮਣੇ ਵਾਲਾ ਰਸਤਾ ਅੱਗੇ ਫਤਿਹਪੁਰ ਪਿੰਡ ਵੱਲ ਚਲੇ ਜਾਂਦਾ ਤੇ ਪਹੁੰਚ ਗਏ ਬਾਈ ਆਪਾਂ ਦਰਬਾਰ ਸਾਹਿਬ। ਤੇ ਇਹ ਸਾਹਮਣੇ ਬਣੀ ਹੋਈ ਹੈ ਜੀ ਡਿਊਟੀ, ਮੇਨ ਗੇਟ, ਪਿੰਡਾਂ ਵਿੱਚ ਆਪਾਂ ਡਿਊਟੀ ਵੀ ਕਹਿ ਦਿੰਦੇ ਹਾਂ। ਤੇ ਇਸ ਗੇਟ ਦੇ ਉੱਪਰ ਸਾਹਮਣੇ ਲਿਖਿਆ ਹੋਇਆ ਜੀ ਗੁਰਦੁਆਰਾ ਬੀੜ ਗੁਰੂ ਜੰਡ ਸਾਹਿਬ। ਇਹ ਮੇਨ ਗੇਟ ਹੈ ਜੀ। ਤੇ ਮੇਨ ਗੇਟ ਦੇ ਨਾਲ ਹੀ ਉਹ ਸਾਹਮਣੇ ਆਪਾਂ ਨੇ ਆਪਣਾ ਮੋਟਰਸਾਈਕਲ ਪਾਰਕ ਕਰਤਾ ਜੀ। ਇਹ ਸਾਰੀ ਪਾਰਕਿੰਗ ਆ। ਪਾਰਕਿੰਗ ਦੇਖੋ ਕਿੰਨੀ ਸੋਹਣੀ ਆ, ਬਾਹਰ ਕਿੰਨੀ ਖੁੱਲ੍ਹੀ ਪਾਰਕਿੰਗ ਆ। ਤੇ ਇੰਨੀ ਉਹ ਪਾਰਕਿੰਗ ਅੱਗੇ ਅੰਦਰ ਵੀ ਹੈਗੀ ਆ। ਆਪਾਂ ਅੰਦਰ ਚੱਲ ਕੇ ਤੁਹਾਨੂੰ ਅੰਦਰ ਵਾਲੀ ਪਾਰਕਿੰਗ ਵੀ ਦਿਖਾਉਂਦੇ ਆ। ਠੀਕ ਹੈ ਜੀ। ਤੇ ਆਹ ਸਾਹਮਣੇ ਇੱਧਰ ਇਹਦਾ ਇਤਿਹਾਸ ਦਾ ਬੋਰਡ ਲੱਗਿਆ ਹੋਇਆ।
ਗੁਰਦੁਆਰਾ ਬੀੜ ਗੁਰੂ ਜੰਡ ਸਾਹਿਬ ਪਾਤਸ਼ਾਹੀ ਦਸਵੀਂ। ਤੇ ਇਸ ਤਰ੍ਹਾਂ ਦੇ ਬੋਰਡ ਇੱਕ ਉਹ ਸਾਹਮਣੇ ਅੰਦਰ ਵੀ ਲੱਗਿਆ ਹੋਇਆ। ਆਪਾਂ ਚੱਲਦੇ ਹਾਂ ਅੰਦਰ ਤੇ ਅੱਗੇ gurudwara sahib ਦੇ ਦਰਸ਼ਨ ਮੇਲੇ ਕਰਦੇ ਹਾਂ। ਵਾਹ ਜੀ ਵਾਹ, ਬਹੁਤ ਸੋਹਣਾ ਸਜਾਇਆ ਹੋਇਆ ਜੀ gurudwara sahib ਅੰਦਰੋਂ। ਇੰਨੀ ਸੋਹਣੀ ਫੁਲਵਾੜੀ ਕੀਤੀ ਹੋਈ ਹੈ। ਇਹ ਦੋਨੇ ਪਾਸੇ ਛੋਟੇ ਛੋਟੇ ਪਾਰਕ ਤੇ ਪਾਰਕਾਂ ਦੇ ਵਿਚਾਲੇ ਫੁੱਲਾਂ ਦੀ ਸੁਗੰਧ, ਉਹ ਦੂਰ ਤੱਕ ਫੁੱਲ ਲੱਗੇ ਹੋਏ ਨੇ ਜੀ। ਤੇ ਇੱਧਰੋਂ ਆਪਾਂ ਇਸ ਗੇਟ ਤੋਂ ਅੰਦਰ ਐਂਟਰੀ ਕੀਤੀ ਹੈ ਜੀ। ਚੱਲਦੇ ਜੀ ਹੁਣ ਆਪਾਂ ਫਿਰ ਫੁੱਲਾਂ ਦੀ ਮਹਿਕ ਦੇ ਨਾਲ ਨਾਲ ਦਰਬਾਰ ਸਾਹਿਬ ਵੱਲ। ਬਹੁਤ ਸੋਹਣਾ ਬਣਾ ਕੇ ਰੱਖਿਆ ਜੀ gurudwara sahib ਨੂੰ। ਭਾਈ ਆ ਕੇ ਦੇਖਣਾ ਬਣਦਾ ਯਾਰ ਇੱਕ ਵਾਰ ਤਾਂ ਇੱਥੇ ਜ਼ਰੂਰ।
ਉਹ ਅੱਗੇ ਹੋਊਗਾ ਜੋੜਾ ਫਿਰ ਤਾਂ।
ਵਾਹ,
ਹੈਂ, ਅੱਗੇ ਖੋਲ ਦੇਣੇ ਯਾਰ।
ਬਹੁਤ ਸੋਹਣਾ ਸਜਾਇਆ ਹੋਇਆ। ਆਹ ਦੇਖੋ, ਬਹੁਤ ਖੁੱਲ੍ਹੀ ਥਾਂ ਆ ਦੋਨੇ ਪਾਸੇ। ਕਿਆ ਬਾਤ ਹੈ ਜੀ। ਤੇ ਜਿਹੜੇ ਆਪਾਂ ਬੋਰਡ ਦੀ ਗੱਲ ਕਰਦੇ ਸੀ, ਉਹ ਸਾਹਮਣੇ ਲੱਗਾ ਜੀ ਬੋਰਡ। ਉਹ ਇੱਕ ਵਾਰ ਤੁਹਾਨੂੰ ਨੇੜੇ ਜਾ ਕੇ ਦਿਖਾ ਦਿੰਦੇ, ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਇਤਿਹਾਸ ਪੜ੍ਹ ਸਕਦੇ ਹੋ। ਠੀਕ ਹੈ ਜੀ, ਤੇ ਚੱਲਦੇ ਹਾਂ ਆਪਾਂ ਹੁਣ ਅੰਦਰ ਤੇ ਮੱਥਾ ਟੇਕ ਲਈਏ ਪਹਿਲਾਂ। ਵਾਹਿਗੁਰੂ ਜੀ। ਚੱਲਦੇ ਹਾਂ ਹੁਣ ਆਪਾਂ ਅੰਦਰ। ਵਾਹਿਗੁਰੂ। ਕਰੋ ਜੀ ਦਰਸ਼ਨ ਸਾਹਮਣੇ ਪਾਲਕੀ ਸਾਹਿਬ ਦੇ। ਤੇ ਉਹ ਜਿਹੜਾ ਜੰਡ ਹੈ ਜੀ, ਉਹ ਇਸ gurudwara sahib ਦੇ ਬਿਲਕੁਲ ਬੈਕ ਸਾਈਡ ਤੇ ਹੀ ਹੈ ਜੀ। ਆਪਾਂ ਚੱਲਦੇ ਹਾਂ ਉਹਦੇ ਵਿੱਚ। ਆਪਾਂ ਮੱਥਾ ਟੇਕ ਲਿਆ ਜੀ, ਹੁਣ ਆਪਾਂ ਆ ਗਏ ਬਾਹਰ। ਤੇ ਇਹ ਨਿਸ਼ਾਨ ਸਾਹਿਬ। ਵਾਹਿਗੁਰੂ।
ਆਓ ਜੀ, ਹੁਣ ਆਪਾਂ ਚੱਲਦੇ ਇੱਧਰ ਬੈਕ ਸਾਈਡ ਤੇ, ਜਿੱਥੇ ਉਹ ਜੰਡ ਅੱਜ ਵੀ ਮੌਜੂਦ ਹੈ ਜੀ। ਤੇ ਅਸੀਂ ਇੱਥੇ ਬਾਬਾ ਜੀ ਨੂੰ ਪੁੱਛਿਆ ਸੀ, ਉਹ ਕਹਿੰਦੇ ਵੀ ਇਹ ਉਸੇ ਜੰਡ ਦਾ ਹੀ ਅੰਸ਼ ਹੈ, ਜਾਂ ਆਪਾਂ ਇਹ ਕਹਿ ਸਕਦੇ ਹਾਂ ਵੀ ਉਹੀ ਜੰਡ ਹੈ ਵਾ ਜਿੱਥੇ guru gobind singh ji ਬੈਠੇ ਸੀ, ਜਿੱਥੇ ਉਹਨਾਂ ਨੇ ਆਰਾਮ ਕੀਤਾ ਸੀ। ਆ ਕੇ ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਤੁਹਾਨੂੰ ਉਸਦੇ। ਇਹ ਰਿਹਾ ਜੀ ਉਹ ਜੰਡ ਜਿਸ ਦੇ ਥੱਲੇ ਕਿ guru gobind singh ji ਨੇ ਆਰਾਮ ਫਰਮਾਇਆ ਸੀ। ਕਰੋ ਜੀ ਦਰਸ਼ਨ।
ਲਿਆਓ ਹੱਥ ਜਾਣੀ।
ਉਹ ਕਿੰਨੇ ਸਾਲਾਂ ਤੋਂ ਇਸੇ ਤਰ੍ਹਾਂ ਹੀ ਦਰਖਤ ਉੱਦਾਂ ਹੀ ਸਾਂਭ ਸੰਭਾਲ ਕੀਤੀ ਗਈ ਹੈ ਜੀ। ਤੇ ਆਹ ਇੱਧਰਲੀ ਸਾਈਡ ਬਾਹਰਲੇ ਪਾਸੇ ਵੀ ਉਹ ਆਪਣੇ ਪਾਲਕੀ ਸਾਹਿਬ ਸੁਸ਼ੋਭਿਤ ਨੇ ਜੀ। ਇੱਧਰ ਵੀ ਕਰੋ ਜੀ ਦਰਸ਼ਨ। ਵਾਹਿਗੁਰੂ। ਇੱਕ ਵਾਰੀ ਫੇਰ ਦੇਖੋ ਜੀ ਉਹ ਜੰਡ ਸਾਹਿਬ ਨੂੰ, ਜਿੱਥੇ ਸ਼੍ਰੀ guru gobind singh ji ਨੇ ਆਰਾਮ ਕੀਤਾ ਸੀ।
ਇਹ ਦਰਖਤ ਕਹਿੰਦਾ ਸੁੱਕ ਗਿਆ ਸੀਗਾ ਕਿਸੇ ਵੇਲੇ। ਪੱਟ ਪੁੱਟ ਦਿੱਤਾ ਸੀਗਾ, ਫੇਰ ਦੁਬਾਰਾ ਹਰਾ ਹੋ ਗਿਆ ਸੀਗਾ ਇਹ। ਉਸ ਸਮੇਂ ਦੇਖ ਲਓ।
ਇਹ ਵਿੱਚ ਥੋੜ੍ਹੀਆਂ ਇਹਨੂੰ ਸਪੋਰਟਾਂ ਵੀ ਲਾਈਆਂ ਹੋਈਆਂ ਨੇ, ਅੱਗੇ ਇਸ 'ਤੇ ਜ਼ਿਆਦਾ ਵਜ਼ਨ ਨਾ ਪਵੇ ਤੇ ਟਾਹਣੀਆਂ ਦੀ ਬਚਤ ਰਹੇ। ਸੋ ਹੁਣ ਆਪਾਂ ਇੱਧਰ ਚੱਲਦੇ ਹਾਂ ਬਾਹਰ ਵੱਲ। ਇੱਧਰ ਹੈਗਾ ਜੀ ਲੰਗਰ ਹਾਲ। ਉਹ ਹੈਗੇ ਸਾਹਮਣੇ ਲੰਗਰ ਹਾਲ। ਤੇ ਆਪਾਂ ਵੀ ਚੱਲਦੇ ਹਾਂ, ਪਹਿਲਾਂ ਲੰਗਰ ਛਕ ਲਈਏ। ਬਾਬਾ ਜੀ ਸਤਿ ਸ਼੍ਰੀ ਅਕਾਲ। ਹਾਂਜੀ, ਲੰਗਰ ਛਕ ਲਿਆ ਜੀ ਆਪਾਂ। ਤੇ ਆਹ ਦੇਖੋ ਇੱਕ ਵਾਰੀ ਦੂਸਰੇ ਪਾਸੇ ਤੋਂ ਵੀ ਆਪਾਂ ਦਰਸ਼ਨ ਕਰਵਾ ਦਈਏ ਦਰਬਾਰ ਸਾਹਿਬ ਦੇ। ਇੱਧਰਲੇ ਪਾਸੇ ਵੀ ਦੇਖੋ ਜੀ, ਆਹ ਬਹੁਤ ਸੋਹਣਾ ਬਣਿਆ ਹੋਇਆ ਸਾਰਾ। ਇਹ ਸਾਰੇ ਦੇ ਕਮਰੇ ਬਣੇ ਹੋਏ ਨੇ।
ਤੁਸੀਂ ਬਾਕੀ ਗੱਲਾਂ ਛੱਡੋ ਜੀ, ਆਹ ਫੁੱਲ ਦੇਖੋ ਤੁਸੀਂ, ਇਹ ਕਿਆ ਬਹੁਤ ਮਿਹਨਤ ਕੀਤੀ ਹੋਈ ਆ ਬਾਈ। ਹਜ਼ਾਰਾਂ ਹੀ ਹਜ਼ਾਰਾਂ ਦੀ ਗਿਣਤੀ ਵਿੱਚ ਗਮਲੇ ਪਏ। ਔਰ ਜਗ੍ਹਾ ਬਹੁਤ ਹੈ ਜੀ gurudwara sahib ਕੋਲ। ਤੇ ਦੱਸਦੇ ਆ ਕਿ 75 ਕਿੱਲੇ ਆ gurudwara sahib ਦੇ ਨਾਮ 'ਤੇ, ਤੇ ਇਹ SGPC ਦੇ ਅੰਡਰ ਆਉਂਦਾ ਜੀ ਇਹ ਵੀ gurudwara sahib. ਤੇ ਇੱਥੋਂ ਦੇ ਜਿਹੜੇ ਨਾਲ ਲੱਗਦੇ ਪਿੰਡ ਨੇ ਜੀ, ਉਹ ਸਾਰੇ ਪਿੰਡ ਮਿਲ ਕੇ ਉਹਨਾਂ ਨੇ ਆਪਣੀ ਇੱਕ ਕਮੇਟੀ ਵੀ ਬਣਾਈ ਹੋਈ ਹੈ ਤੇ ਉਹ ਸਾਰੇ ਇੱਥੋਂ ਦੀ ਦੇਖ ਰੇਖ ਕਰਦੇ ਆ। ਤੇ ਆਹ ਜਿਹੜੀ ਆਪਾਂ ਪਹਿਲਾਂ ਪਾਰਕਿੰਗ ਦੀ ਬਾਹਰ ਗੱਲ ਕਰਦੇ ਸੀ, ਉਸ ਤਰ੍ਹਾਂ ਹੀ ਆ ਅੰਦਰ ਵੀ ਪਾਰਕਿੰਗ ਹੈਗੀ ਹੈ। ਦੇਖੋ, ਬਹੁਤ ਖੁੱਲ੍ਹੀ ਪਾਰਕਿੰਗ ਹੈ। ਤੇ ਇਹ ਲਿਖਿਆ ਜੀ, ਫੁੱਲ ਨਾ ਤੋੜੋ ਜੀ, ਸਫਾਈ ਰੱਖੋ ਜੀ। ਬਿਲਕੁਲ ਬਣਦਾ ਜੀ ਸਫਾਈ ਰੱਖਣਾ, ਜਿਹੜੇ ਹਿਸਾਬ ਨਾਲ ਇਹਨਾਂ ਨੇ ਇੱਥੋਂ ਸਫਾਈ ਰੱਖੀ ਵੀ ਹੈ, ਆਪਣਾ ਵੀ ਫਰਜ਼ ਬਣਦਾ ਕਿ ਆਪਾਂ ਸਫਾਈ ਰੱਖੀਏ। ਦੇਖੋ ਜੀ, ਜ਼ਰੂਰ ਆਇਓ ਬਾਈ, ਇੱਕ ਵਾਰੀ ਇੱਥੇ ਆਉਣਾ ਤੁਹਾਡਾ ਜ਼ਰੂਰ ਬਣਦਾ, ਦਰਸ਼ਨ ਕਰਿਓ, ਬਹੁਤ ਆਨੰਦ ਮਿਲੂਗਾ। ਦੇਖੋ, ਜਿੱਧਰ ਨੂੰ ਮਰਜ਼ੀ ਚਲੇ ਜਾਓ, ਉੱਧਰ ਹੀ ਗਮਲੇ ਪਏ ਨੇ, ਉੱਧਰ ਹੀ ਫੁੱਲ ਲੱਗੇ ਹੋਏ ਆ। ਇਹ ਸਾਹਮਣੇ ਦਰਬਾਰ ਸਾਹਿਬ। ਬਸ ਹੁਣ ਆਪਾਂ ਫਿਰ ਚੱਲਦੇ ਜੀ ਇੱਥੋਂ, ਵਿਦਾ ਲੈਂਦੇ ਹਾਂ ਜੀ। ਦਰਸ਼ਨ ਆਪਾਂ ਕਰ ਲਏ ਜੀ। ਵਾਹ ਜੀ ਵਾਹ, ਸਾਰੇ ਪਾਸੇ ਫੁੱਲਾਂ ਦੀ ਮਹਿਕ ਹੈ ਜੀ। ਠੀਕ ਹੈ ਬਾਈ ਜੀ, ਫਿਰ ਆਪਾਂ ਚੱਲਦੇ ਹਾਂ ਜੀ ਹੁਣ। ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰਿਓ, ਕਿਉਂਕਿ ਬਹੁਤ ਦੇਰ ਬਾਅਦ ਵੀਡੀਓ ਪਾਈ ਹੈ, ਤਕਰੀਬਨ 7 ਮਹੀਨੇ ਹੋ ਗਏ, 7-8 ਮਹੀਨੇ। ਚੈਨਲ ਬਿਲਕੁਲ ਗਰੋਥ ਰੁਕੀ ਹੋਈ ਸੀ, ਰੀਚ ਰੁਕੀ ਹੋਈ ਆ। ਜੇ ਲਾਈਕ ਕਰੋਗੇ, ਸ਼ੇਅਰ ਕਰੋਗੇ ਤਾਂ ਆਪਣੀ ਰੀਚ ਦੁਬਾਰਾ ਫਿਰ ਬਣ ਜਾਊਗੀ। ਤੇ ਮੈਨੂੰ ਲੱਗਦਾ ਵੀ ਅੱਜ ਆਵਾਜ਼ ਦੇ ਵਿੱਚ ਥੋੜ੍ਹੀ ਜਿਹੀ ਡਿਸਟਰਬੈਂਸ ਵੀ ਹੋਊਗੀ, ਕਿਉਂਕਿ ਹਵਾ ਕਾਫੀ ਚੱਲ ਰਹੀ ਹੈ। ਥੋੜ੍ਹਾ ਐਡਜਸਟ ਕਰ ਲਿਓ ਬਾਈ। ਤੇ ਹੁਣ ਸਾਨੂੰ ਆਗਿਆ ਬਖਸ਼ਿਓ ਜੀ।
ਇੱਕ ਫੋਟੋ ਖਿੱਚ ਯਾਰ ਇੱਥੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਕੁੜੀ।